ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਪੰਦਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਚੁੱਕਿਆ। ਗੱਲਬਾਤ ਮੀਂਹ ਹਨੇਰੀ ਦੇ ਅਲਰਟ ਬਾਰੇ ਕਰਾਂਗੇ। ਮੀਂਹ ਹਨੇਰੀ ਦਾ ਅਲਰਟ ਰਹੂਗਾ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਲਈ। ਕਦੋਂ ਕਦੋਂ ਕਿੱਥੇ ਮੀਂਹ ਪੈ ਸਕਦਾ ਉਹਦੇ ਬਾਰੇ ਗੱਲਬਾਤ ਕਰਦੇ ਆਂਗੇ। ਸੋਲਾਂ ਸਤਾਰਾਂ ਅਪ੍ਰੈਲ ਕੱਲ੍ਹ ਤੇ ਪਰਸੋਂ ਮਤਲਬ ਕਿ ਪੁਰੇ ਦੀ ਹਵਾ ਪੰਜਾਬ ਤੱਕ ਪਹੁੰਚਦੀ ਰਹਿਣੀ ਆ। ਪਹਿਲੇ ਪਹਿਰ ਪੁਰੇ ਦੀ ਹਵਾ ਜਿਹੜੀ ਵਧੀਆ ਰਫ਼ਤਾਰ ਨਾਲ ਪੁੱਜ ਸਕਦੀ ਹੈ, ਜਿੱਥੇ ਮੌਸਮ ਸੁਹਾਵਣਾ ਹੋ ਸਕਦਾ। ਜਿਵੇਂ ਹੀ ਦੁਪਹਿਰ ਬਾਅਦ ਹਵਾ ਦੀ ਰਫ਼ਤਾਰ ਮੱਠੀ ਪੈਂਦੀ ਹੈ, ਹੁਮਸ ਤੇ ਵੱਟ ਵਾਲੀ ਗਰਮੀ ਤੰਗ ਪਰੇਸ਼ਾਨ ਕਰ ਸਕਦੀ ਆ ਬਹੁਤੇ ਖੇਤਰਾਂ ਦੇ ਵਿੱਚ। ਤੇ ਪਰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿਤੇ ਕਿਤੇ ਨਿੱਕੀ ਮੋਟੀ ਮੀਂਹ ਦੀਆਂ ਕਾਰਵਾਈਆਂ ਦੇ ਸਕਦੇ ਆ ਤੇ ਧੂੜ ਹਨੇਰੀ ਨੂੰ ਸੱਦਾ ਦੇ ਸਕਦੇ ਆ ਥੋੜੇ ਬਹੁਤ ਖੇਤਰਾਂ ਦੇ ਵਿੱਚ। ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਆਮ ਵਰਗਾ ਤੇ ਹੁਮਸ ਭਰਿਆ ਰਹਿ ਸਕਦਾ ਗਾ। ਪਰ ਅਠਾਰਾਂ ਤੋਂ ਵੀਹ ਅਪ੍ਰੈਲ ਦੇ ਵਿਚਕਾਰ ਪੁਰੇ ਦੀ ਹਵਾ ਜਿਹੜੀ ਬੰਗਾਲ ਦੀ ਖਾੜੀ ਤੋਂ ਤੇਜ਼ੀ ਨਾਲ ਪਹੁੰਚੂਗੀ। ਤੇਜ਼ ਹਵਾਵਾਂ ਜਿਹੜੀਆਂ ਧੂੜ ਭਰੀਆਂ ਹਵਾਵਾਂ ਪੰਜਾਬ ਤੱਕ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਪਹੁੰਚਣਗੀਆਂ, ਜਿਹਦੇ ਨਾਲ ਮੋਇਸਚਰ ਵਿੱਚ ਵਾਧਾ ਹੋ ਸਕਦਾ ਤੇ ਹਾਈ ਕੈਪ ਇੰਡੈਕਸ ਵੀ ਜਿਹੜਾ ਵਾਧਾ ਦਿਖਾਈ ਦੇ ਸਕਦਾ, ਜਿਹਦੇ ਚੱਲਦਿਆਂ ਨਤੀਜੇ ਵਜੋਂ ਅਠਾਰਾਂ ਤੋਂ ਵੀਹ ਅਪ੍ਰੈਲ ਦੇ ਵਿਚਕਾਰ, ਖਾਸ ਕਰਕੇ ਉੱਨੀ ਤੇ ਵੀਹ ਅਪ੍ਰੈਲ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਗਰਜ ਚਮਕ ਨਾਲ ਹਲਕੇ ਦਰਮਿਆਨੇ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ। ਕਿਤੇ ਕਿਤੇ ਤਕੜੀ ਝੱਟ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਕਾਰਵਾਈ ਮੀਂਹ ਦੀ ਟੁੱਟਵੀਂ ਰਹਿ ਸਕਦੀ ਆ, ਪਰ ਧੂੜ ਹਨੇਰੀ ਦੀ ਕਾਰਵਾਈ ਇੱਕ ਦੋ ਵਾਰ ਵੱਡੇ ਪੱਧਰ ਤੇ ਬਹੁਤੇ ਇਲਾਕਿਆਂ ਵਿੱਚ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ ਹੈਗੀ ਤੇ ਪਹਾੜੀ ਖੇਤਰਾਂ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲਣਗੀਆਂ।